ਆ ਨਾ ਛੇ ਕਿੱਲੇ ਦੇ ਛੇ ਕਿੱਲੇ ਡੁੱਬੇ ਹੋਏ ਆ ਨਾ। ਮੇਰਾ ਬੰਦਾ ਇਹ ਸਿਰ ਤੇ ਦਿਹਾੜੀਆਂ ਦਾ ਪਈ, ਲੋਕਾਂ ਦੇ ਗੰਦ ਕੱਢ ਕੱਢ ਕੇ ਗੁਜ਼ਾਰਾ ਕਰਦੀਆਂ ਵਾ। ਉੱਥੋਂ ਚੀਜ਼ ਪਿੱਛੋਂ ਆ ਦਿੰਦੇ, ਗਾੜੀ ਕੋਈ ਨਹੀਂ ਡੁੱਬਾ। ਅਸੀਂ ਉਹ ਨੋਚ ਤੇ ਜਾ ਜਾ ਕੇ ਭਾਈ ਭਾਈ ਕੇ ਸਮਾਨ ਲਿਆਉਣੇ ਆ, ਕੋਈ ਸਾਡੀ ਸੁਣਾਈ ਨਹੀਂ ਹੈਗੀ। ਆ ਪਿੰਡ ਘੜੁੰਮ ਦੇ ਵਿੱਚ ਆ ਤੰਬੂ ਲਾਇਆ, ਇੱਥੇ ਕੋਈ ਨਹੀਂ ਜੇ ਖਲੋਂਦਾ ਵੇ। ਆ ਵੀਰਾਂ ਨੇ ਇੱਕ ਸਾਨੂੰ ਆ ਡੱਗਾ ਲਾ ਕੇ ਦਿੱਤਾ, ਉਹਨਾਂ ਦੀ ਬੜੀ ਬੜੀ ਮਿਹਰਬਾਨੀ ਆ ਜਿਹੜਾ ਸਾਡਾ ਇੰਨਾ ਕਰਦੇ ਆ।
ਐਸ ਤੰਬੂ ਤੇ ਹੋਰ ਤੁਹਾਨੂੰ ਆਟੇ ਦੀ ਲੋੜ ਏ?
ਆਟੇ ਦੀ ਲੋੜ ਆ ਸਾਨੂੰ।
ਆਟੇ ਵਾਲੀ ਆਪਣੀ ਟਰਾਲੀ ਆ ਗਈ, ਆਟਾ ਹੀ ਲਵਾ ਦਿੰਦੇ। ਹੋਰ ਦੱਸੋ, ਕੋਈ ਦਾਲ ਦੀ ਲੋੜ ਹੈ?
ਠੀਕ ਆ ਵੀਰ ਜੀ, ਸਾਨੂੰ ਸਾਨੂੰ ਨਾ ਸੌਦਾ ਸਾਨੂੰ ਸਾਰਾ ਹੀ ਚਾਹੀਦਾ ਟੋਟਲ, ਸਾਨੂੰ ਕੁਝ ਨਹੀਂ ਮਿਲਦਾ।
ਕੀ ਚਾਹੀਦਾ ਤੁਹਾਨੂੰ? ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬੰਨ ਤੋਂ ਕਿੰਨੀ, ਪੰਜ ਕਿਲੋਮੀਟਰ ਅੱਗੇ ਆ?
ਹਾਂਜੀ ਹਾਂਜੀ, ਇਹ ਘੜੁੰਮ ਪਿੰਡ ਪੈ ਜਾਂਦਾ ਵਾ,
ਪੰਜ ਕਿਲੋਮੀਟਰ ਅੱਗੇ ਦਾ ਘੜੁੰਮ ਪਿੰਡ ਦੇ ਵਿੱਚ ਵੱਧ ਤੋਂ ਵੱਧ ਰਸਦ ਪਹੁੰਚਾਈਏ, ਪਸ਼ੂਆਂ ਵਾਸਤੇ ਚਾਰਾ ਪਹੁੰਚਾਇਆ ਜਾਵੇ, ਕਿਉਂਕਿ ਇੱਧਰ ਅੱਗੇ ਕੋਈ ਨਹੀਂ ਆ ਰਿਹਾ।
ਕਿਉਂਕਿ ਅਸੀਂ ਦਿਹਾੜੀਆਂ ਕਰ ਕਰਕੇ ਝੋਨੇ ਦਾ
ਭੈਣਾਂ ਬੇਨਤੀ ਕਰਦੀਆਂ, ਸਾਰਿਆਂ ਨੂੰ ਬੇਨਤੀ ਹੈ ਵੀਰ ਜੀ, ਵੱਧ ਤੋਂ ਵੱਧ ਰਸਦ ਅੱਗੇ ਪਹੁੰਚਾਈ ਜਾਵੇ।
ਆਂਦੇ ਆ ਕੇ ਤੇ ਕੋਈ ਨਹੀਂ ਡੁੱਬਿਆ ਵੀ। ਜਿੰਨਾ ਦੇ ਦਵਾ ਨਹੀਂ ਕੋਈ ਫਸਲ ਮਰੀ, ਉਹਨਾਂ ਨੂੰ ਮਿਲੀ ਜਾਂਦਾ ਵਾ। ਅਸੀਂ ਡੁੱਬੇ ਹੋਏ ਆ, ਸਾਡਾ ਟਰਾਂਸਫਾਰਮ ਵੀ ਡੁੱਬ ਗਿਆ ਵਾ।
ਕਿਹੜਾ ਪਾਸਾ ਤੁਹਾਡਾ? ਆਹ ਪਾਸਾ ਹੈ ਉਹ ਪਾ-
ਆਹ ਸਾਡਾ ਪਾਸਾ ਟਰਾਂਸਫਾਰਮ ਵੀ ਸਾਡਾ ਡਿੱਗ ਗਿਆ, ਛੇ ਕਿੱਲੇ ਪੈਲੀ ਆ ਤੇ ਅਸੀਂ ਭੱਜ ਭੱਜ ਕੇ, ਬੰਦਾ ਮੇਰਾ ਸਿਰ ਤੇ ਨੀ, ਮੈਂ ਕਿਸੇ ਬੰਦੇ ਨੂੰ ਤਿਆਰ
ਸਾਡਾ ਖੰਭਾ ਵੀ ਡਿੱਗ ਗਿਆ।
ਹਾਂਜੀ।
ਕਰਦੀ ਤੇ ਫੇਰ ਮੈਂ ਜਾ ਕੇ ਸਮਾਨ ਭੱਜ ਭੱਜ ਕੇ ਲਿਆਉਣੀ ਆ।
ਹੁਣ ਵੀਰੇ ਤੁਸੀਂ ਨਾਲ ਚੱਲੋ।
ਉਹ ਮਹਾਰਾਜ ਕਰੇ ਕਿਰਪਾ ਸੱਚੇ ਪਾਤਸ਼ਾਹ, ਤੁਹਾਨੂੰ ਦੇਣੇ ਹੀ ਰਸਤਾ ਆਜੋ ਤੁਹਾਨੂੰ।
ਆਹ ਡੱਗਾ ਨਾ ਆਪਣਾ ਕੋਈ ਲੈ ਜਾ।
ਕੱਖ ਵੀ ਲੱਗਦਾ ਸਾਡੇ ਪੰਦਰਾਂ ਡੰਗਰ ਆ, ਸਾਨੂੰ ਕੁਛ ਨਹੀਂ ਹੋਣ ਦਿੱਤਾ, ਹੁਣ ਵੀ ਗੱਠਾਂ ਲੱਗ ਗਈਆਂ।
ਹੁਣ ਸ- ਸੇਵਾਦਾਰਾਂ ਅੱਗੇ ਬੇਨਤੀ ਪਾ ਕਰ ਦਿੱਤੀ, ਵੀਡੀਓ ਪਾ ਕੇ ਸਾਰੇ ਅੱਗੇ ਆਉਣ, ਆਟਾ ਲਓ ਤੁਸੀਂ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ। ਪਰ ਭੈਣਾਂ ਅੱਗੇ ਬੇਨਤੀ, ਲੋੜ ਅਨੁਸਾਰ ਲਓ, ਸੇਵਾਦਾਰ ਸਾਰੇ ਆ ਰਹੇ ਆ, ਅੱਗੇ ਵੀ ਸਮਾਨ ਆ ਰਿਹਾ। ਇੱਕ ਇੱਕ ਦੇ ਦਿਓ, ਇੱਕ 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 ਦੇ ਦਿਓ ਸਾਰਿਆਂ ਨੂੰ। ਲਓ ਜੀ ਲਓ,
ਤੁਹਾਡਾ ਤੇ ਕਰਦੇ ਕਦੇ ਜਦੋਂ
ਆਟਾ ਜੀ, ਆਟਾ ਆਪਣੇ ਕੋਲੇ।
ਮੈਨੂੰ ਸੌਦਾ ਵੀ ਦਿਓ।
ਸੇਵਾਦਾਰ ਹੋਰ ਲੈ, ਕਾਲੇ ਨਾ ਪਾਓ, ਕਾਲੇ ਨਾ ਪਾਓ।
ਥੱਲੇ ਲਪੇੜੀ ਜਾਂਦੇ, ਮੈਂ ਨਾ ਤਾਂ ਚੁੱਕ ਕੇ ਰੱਖੋ।
ਭੈਣਾਂ ਦਾਲ ਤੁਸੀਂ ਆ ਲਓ।
ਕੋਈ ਨਹੀਂ, ਕੋਈ ਨੀ। ਹੋਰ ਕੋਈ ਹੈ?